ਸੋ ਚੈਨਲ ਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਸੋ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਤਸਵੀਰਾਂ ਦਿਖਾਵਾਂਗੇ ਫਗਵਾੜਾ ਲਾਗਲੇ ਪਿੰਡ ਹਰਦਾਸਪੁਰ ਦੀਆਂ, ਜਿੱਥੇ ਦੱਸ ਦਈਏ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਅ, ਪ੍ਰਕਾਸ਼ ਪੁਰਬ ਮੌਕੇ ਦੇਸ਼ ਭਰ, ਦੁਨੀਆ ਭਰ ਵਿੱਚ ਉਹਨਾਂ ਨੂੰ ਯਾਦ ਕੀਤਾ ਗਿਆ, ਸਮਾਗਮ ਉਲੀਕੇ ਗਏ। ਉੱਥੇ ਅ, ਪਿੰਡ ਹਰਦਾਸਪੁਰ ਵਿਖੇ ਵੀ ਜਿਹੜੇ ਹੈ ਗੁਰਪੁਰਬ ਸਮਾਗਮਾਂ ਦਾ ਆਯੋਜਨ ਕੀਤਾ ਗਿਆ ਔਰ ਹਰ ਸਾਲ ਦੀ ਤਰ੍ਹਾਂ ਇਲਾਕੇ ਦੇ ਮੰਨੇ ਪ੍ਰਮੰਨੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਮੇਰੇ ਨਾਲ ਕੈਮਰੇ ਮੌਜੂਦ ਹੈਗੇ ਆ। ਪਹਿਲਾ ਪੜਾਅ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪਹਿਲਾ ਪੜਾਅ ਸੀਗਾ ਇਸ ਮਹਾਨ ਪਾਵਨਮਈ ਪਾਵਨ ਪਵਿੱਤਰ ਨਗਰ ਕੀਰਤਨ ਦਾ, ਜਿੱਥੇ ਕਿ ਨੇਕਾ ਹਰਦਾਸਪੁਰ ਵੱਲੋਂ ਭਰਪੂਰ ਸਵਾਗਤ, ਭਾਰੀ ਸਵਾਗਤ ਕੀਤਾ ਗਿਆ ਹੈ। ਗੱਲਬਾਤ ਕਰਾਂਗੇ। ਸਰ, ਚਾਹ ਵੀ ਸਵਾਗਤ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਬੜੇ ਮਹਾਨ ਉੱਦਮ ਉਪਰਾਲੇ ਕੀਤੇ ਹੈਗੇ ਹਰ ਸਾਲ, ਪਿਛਲੇ ਸਾਲ ਵੀ, ਅਸੀਂ ਵੀ ਕਈ ਸਾਲਾਂ ਤੋਂ ਇੱਥੇ ਆ ਰਹੇ ਹੈਗੇ ਆ ਔਰ ਸੰਗਤ ਦੇਖਣ ਵਿੱਚ ਆਇਆ ਕਿ ਹਰਦਾਸਪੁਰ ਪਿੰਡ ਦੇ ਨਾਲ ਨਾਲ ਆਸ-ਪਾਸ ਦੇ ਪਿੰਡਾਂ ਚੋਂ ਵੀ ਨਤਮਸਤਕ ਹੋਈ। ਤੁਹਾਡੇ ਵੱਲੋਂ ਵੱਡੇ ਉਪਰਾਲੇ ਕੀਤੇ ਗਏ, ਲੰਗਰਾਂ ਦੇ ਪ੍ਰਬੰਧ ਕੀਤੇ ਗਏ, ਮਹਾਰਾਜ ਜੀ ਪ੍ਰਤੀ ਅਥਾਹ ਸ਼ਰਧਾ ਦਿਖਾਈ ਗਈ, ਕੀ ਕਹਿਣਾ?
ਸਰ ਜੀ, ਅਸੀਂ ਪਰਿਵਾਰ ਆਪਣਾ ਰਲ ਕੇ ਕਰਦੇ ਆ। ਚਾਚੀ ਜੀ ਬਾਹਰੋਂ ਆਏ ਕੁਦਰਤੀ ਕੈਨੇਡਾ ਤੋਂ, ਪਿਛਲੀ ਵਾਰੀ ਵੀ ਆਏ ਹੋਏ ਸੀ, ਬਾਬਾ ਜੀ ਵੀ ਆਏ ਹੋ ਆ, ਚਾਚਾ ਜੀ ਖੜੇ ਉਧਰ ਵੀ, ਚਾਚਾ ਜੀ ਖੜੇ, ਭਾਜੀ ਮਾਸੜ ਜੀ ਮੇਰੇ ਲੱਗਦੇ ਆ। ਸਾਰੇ ਪਰਿਵਾਰ ਨੇ ਰਲ ਕੇ ਇੱਥੇ ਮਨਾਇਆ ਜੀ ਖੁਸ਼ੀਆਂ ਨਾਲ। ਫਗਵਾੜੇ ਵੀ ਮਨਾਈਦਾ ਆ ਤੇ ਬੜੇ ਚਾਵਾਂ ਨਾਲ। ਸਾਰੇ ਗੁਰੂ ਸਾਂਝੇ ਆ ਜੀ, ਧਰਮ ਕਿਸੇ 'ਚ ਫਰਕ ਨਹੀਂ, ਬਲੱਡ ਵੀ ਆਪਣਾ ਸਾਂਝਾ ਆ। ਇਸ ਕਰਕੇ ਬਹੁਤ ਵਧਾਈਆਂ ਮੇਰੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਸਾਰੀਆਂ ਸੰਗਤਾਂ ਨੂੰ ਆਉਣ ਤੇ।
ਨੇਕਾ ਜੀ, ਪਾਵਨਮਈ ਨਗਰ ਕੀਰਤਨ ਗੁਰਦੁਆਰਾ ਸਾਹਿਬ ਚੱਲਿਆ ਔਰ ਪਹਿਲਾ ਪੜਾਅ ਆਪਣੀ ਅ, ਕੋਠੀ ਦੇ ਮੂਹਰੇ ਸੀਗਾ।
thank you ਜੀ।
ਤੁਸੀਂ ਨਿੱਘਾ ਸਵਾਗਤ ਕੀਤਾ ਹੈਗਾ, ਵੱਖਰੇ ਵੱਖਰੇ ਪੜਾਅ ਵੀ ਹੈਗੇ ਆ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ? ਕੀ ਤੁਸੀਂ ਇਸ ਤੋਂ ਇਲਾਵਾ ਅ, ਪੜਾਵਾਂ ਵਿੱਚ ਸੇਵਾਵਾਂ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਵਿਖੇ ਵੀ ਅੱਗੇ ਪਿੱਛੇ ਸੇਵਾਵਾਂ ਨਿਭਾਉਂਦੇ ਰਹਿੰਦੇ ਹੋ?
ਹਾਂਜੀ, ਅੱਗੇ ਨਿਭਾਉਂਦੇ ਆ ਜੀ ਉੱਥੇ ਸੁਣਾਵਾ। ਜਦੋਂ ਹੁਣ ਆਇਆ ਸੀ ਪਹਿਲਾ ਪੜਾਅ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਗਿਆਰਾਂ ਕੁ ਵਜੇ ਆ ਜਾਣਾ, ਥੋੜਾ ਚਲੋ ਭੀੜ ਕਰਕੇ ਲੇਟ ਹੋ ਗਏ। ਫਿਰ ਟਰੈਕਟਰ ਦੇ ਕਹਿੰਦੇ ਸੀ ਵੀ ਜ਼ਰੂਰੀ ਟਰੈਕਟਰ ਦਾ ਬੰਦੋਬਸਤ ਕਰਕੇ ਦਿਓ, ਉਹ ਵੀ ਪਾਣੀ ਲਈ ਟਰੈਕਟਰ ਦਾ ਬੰਦੋਬਸਤ ਕਰਕੇ ਦਿੱਤਾ। ਤੇ ਉੱਥੇ ਗੁਰੂ ਸਕੂਲ ਦੀ ਕੰਧ ਵੀ ਢਹੀ ਹੋਈ ਸੀ, ਜਿਹਦਾ ਬੱਚੇ ਗੁੰਮ ਹੋਣ ਡਏ ਆ, ਉਹ ਸਕੂਲ ਦੀ ਕੰਧ ਦਾ ਵੀ ਨਾਲ ਹੀ ਕੰਮ ਸ਼ੁਰੂ ਕਰਾਇਆ ਇਹਦੇ ਵਿੱਚ ਹੀ, ਗੁਰੂ ਸ੍ਰੀ ਗੁਰੂ ਰਵ- ਰਵਿਦਾਸ ਦੇ ਜਨਮ ਦਿਹਾੜੇ ਕਰਕੇ।
ਸੋ- ਸੋ ਪਿੱਛੇ ਤੁਸੀਂ ਆਪਣੇ ਸਾਰੇ ਗਿਣਾਏ ਹੈਗੇ, ਸ- ਸਤਿਕਾਰਯੋਗ ਬਜ਼ੁਰਗ ਖੜੇ ਹੈਗੇ ਆ। ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੈਗੇ, ਲੇਕਿਨ ਸ਼ਰਧਾ ਮਹਾਰਾਜ ਜੀ ਪ੍ਰਤੀ ਕਾਫੀ ਹੈਗੀ ਆ। ਫਗਵਾੜਾ ਨ- ਸਮਾਗਮ ਦੀ ਗੱਲ ਕਰੀ ਤਾਂ ਉੱਥੇ ਤੁਸੀਂ ਮੋਹਰਲੀ ਅ, ਜ- ਕਤਾਰ ਤੇ ਹੁੰਦੇ ਹੈਗੇ ਆ ਔਰ ਜੋ ਕਾਂਚੀ ਜਿਹੜੀ ਸਮਾਗਮ ਲਈ ਟ੍ਰੇਨ ਰਵਾਨਾ ਕਰਨ ਵੀ ਮੌਕੇ ਵੀ ਤੁਸੀਂ ਪੁੱਜੇ ਸੀਗੇ, ਕੀ ਕਹਿਣਾ?
ਸਾਡੇ ਬਾਬਾ ਜੀ ਸਵਰਨ ਸਿੰਘ ਹੈ ਜੀ, ਉਹਨਾਂ ਦੇ ਬੈਠੇ ਸਾਡੇ ਚਾਚੀ ਜੀ, ਉਹ ਬਾਬਾ ਜੀ ਸੀਗੇ ਤੇ ਉਹਨਾਂ ਨੇ ਗੁਰੂ ਘਰ ਲਈ ਸਾਡੇ ਸਾਰੇ ਪਰਿਵਾਰ ਨੇ ਜਗ੍ਹਾ ਦਾਨ ਕੀਤੀ ਹੋ ਜੀ। ਇਹ ਚ ਸਿੱਖ ਧਰਮ ਦਾ ਕੋਈ ਮਤਲਬ ਹੀ ਨਹੀਂ ਹੈਗਾ, ਸਾਰੇ ਧਰਮ ਸਾਂਝੇ ਆ ਜੀ, ਧਰਮ 'ਚ ਫਰਕ ਹੀ ਨਹੀਂ ਹੈਗਾ। ਤੁਹਾਡੇ ਧਰਮ ਨਾਲ ਕੋਈ ਨਾ ਇਹਨਾਂ ਦੇ ਧਰਮ ਨਾਲ ਆਪਣਾ ਫਰਕ ਹੀ ਨਹੀਂ ਕਿਸੇ ਦਾ। ਸਰਦਾਰ ਚਾਹੀਦਾ, ਸਿੰਘ ਬੰਦਾ ਚਾਹੀਦਾ, ਅਸੀਂ ਤਾਂ ਸਮਾਂ ਸਿੰਘ ਨਹੀਂ ਹੈਗੇ ਬਣਿਆ।
ਮੈਂ ਵੀ ਆਪਣਾ ਮੈਂ ਮੈਂ ਵੀ ਖੱਤਰੀ ਪਰਿਵਾਰ ਨੂੰ ਬਿਲੋਂਗ ਕਰਦਾ, ਲੇਕਿਨ ਮੈਂ ਵੀ ਮਹਾਰਾਜ ਪ੍ਰਤੀ ਅ- ਅਥਾਹ ਸ਼ਰਧਾ ਰੱਖਦਾ ਹੈਗਾ ਵਾਂ, ਕਾਂਚੀ ਵੀ ਜਾਂਦਾ ਹੈਗਾ ਵਾਂ, ਮੇਰੀਆਂ ਪੋਸਟਾਂ ਗਵਾਹੀ ਭਰਦੀਆਂ ਔਰ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਸਮੇਂ ਸਮੇਂ ਤੇ ਡੇਰਾ ਝੇੜੂ, ਡੇਰਾ ਬੱਲਾ ਵਿਖੇ ਮੈਂ ਨਤਮਸਤਕ ਹੁੰਦਾ ਹੈਗਾ ਵਾ।
ਮਾਸੜ ਜੀ ਬਣਿਆ ਉਹ ਸਿੰਘ।
ਤੁਹਾਡਾ ਕੀ ਕਹਿਣਾ, ਇਹ ਜਾਤੀਵਾਦ ਦਾ ਕੋਹੜ ਹੈਗਾ, ਇਹਨੂੰ ਕਿਸ ਤਰ੍ਹਾਂ ਅ, ਜੜ੍ਹ ਤੋਂ ਪੱਟਿਆ ਜਾ ਸਕਦਾ ਹੈਗਾ?
ਜੀ, ਸਾਰੇ ਦੇ ਕਿਹਾ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਨਾਨਕ ਨੇ, ਰਵਿਦਾਸ ਮਹਾਰਾਜ ਨੇ, ਗੁਰੂ ਮਾਨਿਓ ਗ੍ਰੰਥ। ਗ੍ਰੰਥ ਜੀ ਜਦੋਂ ਆਈ ਗਏ, ਫੇਰ ਆਪਣੇ ਧਰਮਾਂ ਦੇ ਵਿੱਚ ਚੱਕਰਾਂ 'ਚ ਕਾਹਤੇ ਪੈ ਗਏ ਜੀ? ਜਾਤੀ ਪਾਤ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ, ਜਾਤ ਪਾਤ ਦਾ ਫਰਕ ਹੀ ਨਹੀਂ ਹੈਗਾ ਕੋਈ ਵੀ।
ਨਾ ਇੱਦਾਂ ਦਾ ਕੋਈ ਇਸ਼ੂ ਲਾਉਣਾ ਚਾਹੀਦਾ, ਨਾ ਕੋਈ ਕਿਸੇ ਨੂੰ ਕਹਿਣਾ ਚਾਹੀਦਾ ਹੈ। ਸਾਰੇ ਧਰਮ ਸਾਂਝੇ ਆ।
ਸੋ ਜੇਕਰ ਪਿੰਡ ਦੇ ਬੱਚਿਆਂ ਦੀ ਗੱਲ ਕਰੀਏ, ਜਿਹੜੇ ਅ, ਅ, ਖਾਸ ਤੌਰ ਗੁਰਬਾਣੀ ਵਿੱਚ ਵੀ ਰੁਚੀ ਰੱਖਦੇ ਹੈਗੇ ਆ, ਉਹ ਕਿਸ ਤਰ੍ਹਾਂ ਮਹਾਰਾਜ ਜੀ ਅ, ਦਰਸਾਏ ਹੋਏ ਰਸਤਿਆਂ 'ਤੇ ਚੱਲਣ ਤਾਂ ਜੋ ਅੱਗੇ ਉਹਨਾਂ ਦੀ ਸਹੀ ਮਾਰਗ ਦਿਸ਼ਾ ਹੋ ਸਕੇ, ਔਰ ਜਿਹੜੇ ਬੱਚੇ ਟੈਲੈਂਟਡ ਹੈਗੇ ਉਹਨਾਂ ਲਈ ਤੁਸੀਂ ਆਉਣ ਵਾਲੇ ਸਮੇਂ ਵਿੱਚ ਕੀ ਕਰਨ ਜਾ ਰਹੇ ਹੋ?
ਉਹਨਾਂ ਨੂੰ ਇਹ ਹੈ ਜੀ, ਜਿੱਦਾਂ ਬੱਚਿਆਂ ਨੂੰ ਸਕੂਲ ਦੇ ਕੰਧ ਢਈ ਹੋ ਸੀਗੀ, ਉਧਰ ਹੀ ਬੱਚਿਆਂ ਲਈ ਔਖਾ ਸੀਗਾ, ਥੋੜੇ ਬਾਥਰੂਮ ਵੀ ਬਣੇ ਹੋ ਸੀਗੇ ਤੇ ਉਹਨਾਂ ਦੇ ਲੰਘਣ ਲਈ ਤਾਂ ਔਖਾ ਸੀ। ਉਹ ਕੰਧ ਥੋੜੀ ਚਾਰ ਫੁੱਟ ਕੱਲ ਬਣ ਗਈ ਆ, ਥੋੜੀ ਜਿਹੀ ਕੰਧ ਹੋਰ ਅੱਜ ਬਣ ਜਾਣੀ ਆ। ਸ਼ਾਮ ਨੂੰ ਮੈਂ ਮੁੰਡੇ ਨੂੰ ਕਿਹਾ ਤਿਆਰ ਕਰ ਦੋ, ਨਹੀਂ ਤਾਂ ਕੋਈ ਬੱਚੀ ਗੁੰਮ ਹੋ ਜਾਂਦੀ ਤੇ ਪਿੰਡ ਦੀ ਪੰਚਾਇਤ ਨੂੰ ਵਿਪਤਾ ਪੈਣੀ ਸੀਗੀ। ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ ਤਾਂ ਦੋ ਸਾਲ ਤੋਂ ਕੰਧ ਟੁੱਟੀ ਹੋ ਸੀਗੀ ਉਹ ਜੀ। ਇਸ ਕਰਕੇ ਜਿਹੜੇ ਬਰੋ- ਬੱਚੇ ਜੁੜੇ ਹੋ, ਉਹ ਤੋਂ ਸਕੂਲ ਤੋਂ ਬੱਚਿਆਂ ਨੂੰ ਸਿੱਖਿਆ ਮਿਲਣੀ ਆ। ਧਰਮ ਸਾਂਝੇ ਤੋਂ ਦੱਸਣ ਵੀ ਸਾਰੇ ਧਰਮ ਸਾਂਝੇ ਆ। ਹੁਣ ਬਾਬਾ ਜੀ ਨੇ ਜਿਹੜੇ ਕੀਰਤਨ ਕਰ ਰਹੇ ਸੀ ਜਥਾ, ਉਹਨਾਂ ਨੂੰ ਪੌੜਾ ਦੀ ਭੱਟੀ ਵੀ ਭੇਟ ਕੀਤੀ ਹੈ ਵੀ ਪੜ੍ਹ ਕੇ ਥੋੜਾ ਪਤਾ ਲੱਗਦਾ ਵੀ ਹੈਗਾ ਆ।
ਸੋ ਡੇਰਾ ਚਹੇੜੂ ਦੀ ਗੱਲ ਕਰੀਏ, ਡੇਰਾ ਚਹੇੜੂ ਵੀ ਸਮਾਗਮ ਉਹ ਉਲੀਕੇ ਜਾ ਰਹੇ ਹੈਗੇ ਇੱਕ ਮਾਰਚ ਨੂੰ।
ਉੱਥੇ ਵੀ ਜਾਵਾਂਗੇ ਜੀ, ਬਾਬਾ ਜੀ ਦਾ ਫੋਨ ਆਇਆ ਸੀਗਾ। ਹਾਂਜੀ, ਇਹ ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ
ਆਖਰ ਵਿੱਚ ਆਖਰ ਵਿੱਚ ਨਿਕਲ ਪਿੰਡ ਹਰਦਾਸਪੁਰ ਦੀ ਆਖਰ ਵਿੱਚ ਗੱਲ ਕਰਨੀ ਹੈਗੀ ਕਿ ਅ, ਜਿਹੜਾ ਨਗਰ ਕੀਰਤਨ ਸਜਾਏ ਗਏ ਬੜੇ ਪਾਵਨ ਪਵਿੱਤਰ ਮਹਾਨ ਸੀਗੇ ਔਰ ਬੈਂਡ ਵਾਜਿਆਂ ਦੀ ਗੂੰਜ ਵਿੱਚ ਜਗ੍ਹਾ ਜਗ੍ਹਾ ਪਰਿਕਰਮਾ ਹੋਈ ਹੈਗੀ ਆ। ਸੋ ਕਿਸ ਕਿਸ ਤਰ੍ਹਾਂ ਦੇ ਸਮਾਗਮ ਹੈਗੇ, ਕਦੋਂ ਆਰੰਭੇ ਸੀ ਔਰ ਕਦੋਂ ਇਹ ਸਾਰੇ ਭੋਗ ਪੈਣਗੇ, ਔਰ ਖਾਸ ਤੌਰ ਤੇ ਪਿੰਡ ਦੇ ਨੌਜਵਾਨ ਜਿਹੜੇ ਹੈਗੇ ਆ ਇਹਨਾਂ ਸਮਾਗਮ ਲੈ ਕੇ ਕਿਸ ਤਰ੍ਹਾਂ ਦਾ ਰੁਝਾਨ ਦਿਖਾਉਂਦੀ ਹੈ?
ਵਧੀਆ ਰੁਝਾਨ ਦਿਖਾ ਲਿਆ ਜੀ। ਕੱਲ ਨੂੰ ਭੋਗ ਪੈਣਾ ਜੀ ਪੰਦਰਾਂ ਨੂੰ ਗੁਰਦੁਆਰੇ, ਉੱਥੇ ਪਹੁੰਚਾਂਗੇ ਦਸ ਮਿੰਟ ਲਈ ਜ਼ਰੂਰ, ਜੇ ਵਿੱਚ ਭੈਣੇ ਬੀਜੀ ਵੀ ਹੋਏ ਤਾਂ ਵੀ ਪਹੁੰਚਾਂਗੇ। ਹੁਣ ਇੱਧਰ ਪੜਾ ਅੱਗੇ ਚੱਲ ਗਿਆ ਜੀ, ਫੇਰ ਇੱਧਰ ਅੱਗੇ ਫੇਰ ਗੁਰੂ ਘਰ ਚਾਲੇ ਪਾਉਣਗੇ ਸਰੂਪ ਸਾਹਿਬ ਜੀ।
ਸੋ ਇਹ ਸਨ ਸੰਗਤ ਜੀ ਨੇਕਾ ਹਰਦਾਸਪੁਰ ਉੱਘੇ ਸਮਾਜ ਸੇਵੀ, ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਦਰਸ- ਦਰਸਾਏ ਹੋਏ ਅ, ਮਾਰਗ ਅ, ਰਸਤੇ ਤੇ ਚੱਲਣਾ ਚਾਹੀਦਾ ਹੈ ਤਾਂ ਜੋ ਸਾਡੇ ਜੀਵਨ ਦੀ ਸਹੀ ਮਾਰਗ ਦਿਸ਼ਾ ਹੋ ਸਕੇ। ਔਰ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਹੈਗੀ ਆ ਕਿ ਨਸ਼ਾ ਵਰਗੇ ਕੋਹੜ ਨੂੰ ਤਿਆਗ ਕੇ ਜਿਹੜਾ ਹੈਗਾ ਵਾ ਗੁਰੂ ਜੀ ਦੀ ਬਾਣੀ ਨੂੰ ਅ, ਦੇ ਨਾਲ ਜੁੜਿਆ ਜਾਵੇ ਤਾਂ ਜੋ ਸਾਡੇ ਸਹੀ ਜੀਵਨ ਦੀ ਸਹੀ ਮਾਰਗ ਦਿਸ਼ਾ ਹੋ ਸਕੇ। ਨੇਕਾ ਗੱਲਬਾਤ ਕਰਨ ਲਈ ਧੰਨਵਾਦ।
Thank.